ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲੇ। ਕਈ ਭੈਣਾਂ ਕਿਸੇ ਬਾਹਰਲੀ ਕੰਟਰੀ ਵਿੱਚ ਦੇਖ ਰਹੀਆਂ ਹੁੰਦੀਆਂ ਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਕੰਫਿਊਜ਼ ਹੋ ਜਾਂਦੀਆਂ ਵੀ ਬਾਈ ਤੁਸੀਂ ਕਿੱਥੋਂ ਆ, ਤੁਸੀਂ ਕਿੱਥੋਂ ਆ। ਉਹ ਫੋਨ ਕਰਕੇ ਪੁੱਛਦੀਆਂ ਰਹਿੰਦੀਆਂ। ਤਾਂ ਕਰਕੇ ਮੈਂ ਸਭ ਤੋਂ ਪਹਿਲਾਂ ਇਹੀ ਦੱਸ ਦਿੰਦਾ ਆਪਣੇ ਬਾਰੇ, ਹੈ ਨਾ। ਤੇ ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਾਕੀ ਜਿਹੜੀਆਂ ਭੈਣਾਂ ਸਾਨੂੰ ਕੈਨੇਡਾ ਦੇ ਵਿੱਚ ਵੇਖਦੀਆਂ, ਉਹਨਾਂ ਵਾਸਤੇ ਇਹ ਖੁਸ਼ਖਬਰੀ ਹੈ ਕਿ ਸਾਡੀਆਂ ਦੋ ਭੈਣਾਂ ਕੈਨੇਡਾ ਦੇ ਵਿੱਚ ਲੇਡੀਜ਼ ਕੰਮ ਕਰਦੀਆਂ। ਜਿਹੜੀਆਂ ਭੈਣਾਂ ਨੇ ਕੱਪੜੇ ਆਪਦੇ ਸਿਲਾਈ ਕਰਾਉਣੇ ਆ, ਉਹ ਕੈਨੇਡਾ ਵਾਲੀਆਂ ਮੇਰੇ ਤੋਂ ਐਡਰੈਸ ਲੈ ਕੇ ਉਹਨਾਂ ਦਾ ਉੱਥੋਂ ਹੀ ਸਿਲਾਈ ਕਰਾ ਸਕਦੇ। ਬਿਲਕੁਲ ਸਾਡੇ ਵਰਗੇ ਉਹਨਾਂ ਦਾ ਹੱਥ ਆ, ਠੀਕ ਆ। ਤਾਂ ਸਾਡੇ ਵਾਂਗੂ ਹੀ ਕੰਮ ਕਰਨਗੀਆਂ ਉਹ, ਵਧੀਆ ਪੂਰੀ ਫੁੱਲ ਸਫਾਈ ਨਾਲ, ਕੰਮ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊ। ਕੈਨੇਡਾ ਵਾਲੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਆਪਦਾ ਜਿਹੜਾ ਕੱਪੜਾ ਲੀੜਾ ਇੰਡੀਆ ਤੋਂ ਬਣਵਾਉਣ ਦੀ ਬਜਾਏ ਉੱਥੋਂ ਹੀ ਕੰਮ ਕਰਵਾ ਸਕਦੇ ਹੋ, ਸਾਡੇ ਤੋਂ ਕੰਟੈਕਟ ਨੰਬਰ ਉਹਨਾਂ ਦਾ ਲੈ ਕੇ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਉਹ ਲੇਡੀ ਸੂਟ ਦਾ ਹੀ ਹੈ, ਸਲਵਾਰ ਦਾ, ਵੀ ਢਾਈ ਮੀਟਰ ਦਾ ਕਈ ਵਾਰੀ ਆਪਣੇ ਕੋਲ ਕੱਟ ਆਇਆ ਨਾ, ਸਲਵਾਰ ਆਪਾਂ ਢਾਈ ਮੀਟਰ ਚੋਂ ਕੱਢਣੀ ਕਿਵੇਂ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੱਪੜਾ ਮਿਣ ਕੇ ਦੱਸੂ ਵੀ ਕੱਪੜਾ ਹੈ ਕਿੰਨਾ ਹਨਾ ਆਪਣੇ ਕੋਲੇ। ਤੇ ਕੱਪੜਾ ਜਿਹੜਾ ਬਿਲਕੁਲ ਭੈਣਾਂ ਅਣਜਾਣ ਹੋਵੇ, ਨਹੀਂ ਕੱਪੜਾ ਮਿਣਨਾ ਆਉਂਦਾ, ਕੋਈ ਸੰਗਣ ਵਾਲੀ ਚੀਜ਼ ਨਹੀਂ ਹਨਾ, ਸੰਗਣ ਵਾਲੀ ਗੱਲ ਨਹੀਂ। ਤੁਸੀਂ ਪਹਿਲਾਂ ਕੱਪੜਾ ਮਿਣ ਲਿਆ ਕਰੋ ਵੀ ਕੱਪੜਾ ਆਪਣੇ ਕੋਲ ਹੈ ਕਿੰਨਾ। ਸਭ ਤੋਂ ਪਹਿਲਾਂ ਆਪਾਂ ਕੱਪੜਾ ਹੀ ਮਿਣਨਾ ਵੀ ਕੱਪੜਾ ਹੈ ਕਿੰਨਾ ਹਨਾ। ਦੇਖੋ ਜਿਹੜਾ ਫੀਤਾ ਆਪਣਾ ਇਹ ਡੇਢ ਮੀਟਰ ਦਾ ਹੁੰਦਾ ਪੂਰਾ, ਇੱਥੇ ਹੋ ਗਿਆ ਆਪਣਾ ਡੇਢ। ਜਿਹੜਾ ਕੱਪੜਾ ਰਹਿ ਗਿਆ ਆਪਾਂ ਇਹਨੂੰ ਮਿਣ ਲੈਣਾ ਮੁੜ ਕੇ ਅਲੱਗ ਤੋਂ, ਠੀਕ ਆ। ਇਹ ਇੱਥੋਂ ਆਹ ਦੇਖੋ ਇਸ ਤਰ੍ਹਾਂ ਕੱਪੜਾ ਆਪਾਂ ਮਿਣ ਲੈਣਾ ਕਿੰਨਾ। ਤਾਂ ਇਹ ਢਾਈ ਮੀਟਰ ਤੋਂ ਆਪਣਾ ਜਿਹੜਾ ਕੱਪੜਾ ਇਹ ਘੱਟ ਆ, ਇੱਥੇ ਜਾ ਕੇ ਢਾਈ ਮੀਟਰ ਹੋ ਜਾਣੇ ਸੌ ਤੇ, ਠੀਕ ਆ। ਢਾਈ ਮੀਟਰ ਤੋਂ ਕੱਪੜਾ ਆਪਣਾ ਘੱਟ ਆ। ਤੇ ਹੁਣ ਆਪਾਂ ਇਹਦੇ ਵਿੱਚੋਂ ਸਲਵਾਰ ਬਿਉਂਤਾਂਗੇ ਪਹਿਲਾਂ ਵੀ ਕਿਹੜੀ ਕਾਟ ਕੱਟਣੀ ਆ। ਸਲਵਾਰ ਦੀ ਜਿਹੜੀ ਲੰਬਾਈ ਹੈ ਇਸ ਭੈਣ ਦੀ ਉਹ ਸਾਢੇ ਬੱਤੀ ਆ, ਸਣੇ ਬੈਲਟ ਤੇ ਤਿਆਰ। ਦੁਬਾਰੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ ਵੀ ਜਿਹੜੀ ਇਸ ਭੈਣ ਦੀ ਲੰਬਾਈ ਆ ਸਲਵਾਰ ਦੀ ਉਹ ਸਾਢੇ ਬੱਤੀ ਇੰਚ ਤਿਆਰ ਆ, ਸਣੇ ਬੈਲਟ ਦੇ। ਜਿਹੜੀ ਬੈਲਟ ਆ ਉਹ ਸਾਢੇ ਛੱਬੀ ਇੰਚ ਆ। ਮੂਹਰੀ ਜਿਹਨੂੰ ਤੁਸੀਂ ਪਹੁੰਚਾ ਵੀ ਕਹਿ ਦਿੰਦੇ ਹੋ ਕਈ ਭੈਣਾਂ ਹਨਾ, ਉਹ ਪੰਦਰਾਂ, ਯਾਨੀ ਕਿ ਅੱਧ ਜਿਹਦਾ ਹੋ ਗਿਆ ਸਾਢੇ ਸੱਤ। ਇਹ ਨਾਪ ਦੀ ਸਲਵਾਰ ਕਈ ਵਾਰੀ ਭੈਣਾਂ ਨੂੰ ਕੱਟਣੀ ਪਵੇ ਢਾਈ ਮੀਟਰ ਘੱਟ ਕੱਪੜੇ ਤੋਂ, ਤਾਂ ਆਹੀ ਸੇਮ ਕਟਾਈ ਦੇਖ ਕੇ ਫਿਰ ਸੂਟ ਕੱਟਣਾ। ਪਹਿਲਾਂ ਵੀਡੀਓ ਚੰਗੀ ਤਰ੍ਹਾਂ ਦੇਖ ਲਿਆ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਭੈਣੋਂ ਕੱਟਿਆ ਕਰੋ। ਕਈ ਵਾਰੀ ਆਪਾਂ ਥੋੜ੍ਹੀ ਮੋਟੀ ਵੀਡੀਓ ਦੇਖੀ ਤਾਂ ਉਸ ਤੋਂ ਬਾਅਦ ਸੂਟ ਕੱਟਣ ਲੱਗ ਜਾਂਦਾ, ਫਿਰ ਉਹ ਗਲਤ ਹੋ ਜਾਂਦਾ ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਹੁੰਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੀ ਕਹੀ ਹੋਈ ਹੈ ਵੀ ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਨਹੀਂ ਕਰਨਾ ਤਾਂ ਉਹ WhatsApp ਤੇ ਮੈਨੂੰ ਹੈਲੋ ਹਾਈ ਭੇਜ ਕੇ ਆਪਦਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਕਰਵਾ ਲਓ ਤਾਂ ਕਿ ਤੁਹਾਡੇ ਕੋਲ ਹਰ ਇੱਕ ਵੀਡੀਓ ਆ ਸਕੇ ਹਨਾ। WhatsApp ਤੇ ਤੁਸੀਂ ਜਦੋਂ ਮਰਜ਼ੀ ਤੁਹਾਡਾ ਟਾਈਮ ਲੱਗੇ ਉਦੋਂ ਖੋਲ੍ਹ ਕੇ ਦੇਖ ਸਕਦੇ ਹੋ।
ਤਾਂ ਆਜੋ ਆਪਾਂ ਹੁਣ ਇਹਦੀ ਕਟਾਈ ਸ਼ੁਰੂ ਕਰਦੇ ਹਾਂ। ਲਾਈਟ ਬੰਦ ਹੋਣ ਕਰਕੇ ਪ੍ਰੈਸ ਕੱਪੜੇ ਦੇ ਵੱਜੀ ਨੇ, ਆਪਾਂ ਨੂੰ ਉਵੇਂ ਡੰਗਾ ਲਾਉਣਾ ਪਊ, ਹਨਾ। ਤਾਂ ਮੈਨੂੰ ਇਹ ਹੁੰਦਾ ਵੀ ਜਿੰਨੀ ਵੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਵੀ ਉਨੀ ਥੋੜ੍ਹੀ ਆ, ਹਨਾ, ਕਿਉਂਕਿ ਮੈਂ ਤਾਂ ਸਲਵਾਰ ਕੱਟਣੀ ਸੀ, ਮੈਂ ਸੋਚਿਆ ਚਲੋ ਵੀ ਨਾਲ ਨਾਲ ਆਪਾਂ ਇਹਦੀ ਵੀਡੀਓ ਵੀ ਬਣਾਈ ਜਾਵੇ, ਵੀ ਕਈ ਵਾਰੀ ਘੱਟ ਕੱਪੜਾ ਆਇਆ, ਜਿਵੇਂ ਹੁਣ ਸੁਬਾਹ ਆਪਾਂ ਵੀਡੀਓ ਪਾਈ ਸੀ ਡੇਢ ਮੀਟਰ ਕੱਪੜੇ ਦੇ ਵਿੱਚੋਂ ਕਿਵੇਂ ਸਲਵਾਰ ਕੱਟਣੀ ਹੈ, ਵੱਖਰੀਆਂ ਵੱਖਰੀਆਂ ਕਾਟਾਂ ਹੁੰਦੀਆਂ, ਉਸ ਕਾਟ 'ਚ ਉਹ ਪੂਰਾ ਆ ਗਿਆ ਸੀ, ਆਪਾਂ ਉਵੇਂ ਕੱਟਤਾ, ਹਨਾ। ਹੁਣ ਆਪਾਂ ਇਸ ਕਾਟ ਦੇ ਵਿੱਚ ਦੇਖਦੇ ਹਾਂ ਵੀ ਆਪਣਾ ਪੂਰਾ ਆਊਗਾ ਇਹ। ਚੈੱਕ ਕਿਵੇਂ ਕਰਨਾ ਆਪਾਂ ਨੇ, ਛੇ ਇੰਚ ਫੀਤਾ ਕੱਢੋ ਤੁਸੀਂ ਇਹ ਇਸ ਤਰ੍ਹਾਂ, ਠੀਕ ਆ। ਆਹ ਛੇ ਇੰਚ ਕੱਢਤਾ ਫੀਤਾ ਉੱਪਰ, ਸਾਢੇ ਬੱਤੀ ਲੰਬਾਈ ਆ, ਸਾਢੇ ਪੈਂਤੀ ਯਾਨੀ ਕਿ ਤਿੰਨ ਇੰਚ ਵੱਧ, ਸਾਢੇ ਬੱਤੀ ਦੇ ਤਿੰਨ, ਸਾਢੇ ਪੈਂਤੀ, ਇੱਥੇ ਹੋ ਗਿਆ ਛੱਤੀ ਇੰਚ ਤੇ ਆਪਾਂ ਰੱਖ ਲਿਆ। ਟੋਟਲ ਅੱਧਾ ਇੰਚ ਮੈਂ ਹੋਰ ਵੱਧ ਲੈਣਾ, ਕਈ ਵਾਰੀ ਕਾਨ ਵਗੈਰਾ ਜਾਂ ਆਪਾਂ ਨੂੰ ਸਲਵਾਰ ਮੂਹਰੋਂ ਚੱਕਣੀ ਪੈ ਜੇ ਤਾਂ ਚੱਕੀ ਜਾ ਸਕੇ, ਹਨਾ। ਬਾਕੀ ਆਹ ਕੱਪੜਾ ਜਿਹੜਾ ਰਹਿ ਗਿਆ ਤੁਸੀਂ ਇਹਨੂੰ ਫੋਲਡ ਕਰਕੇ ਦੇਖੋ ਵੀ ਕਿੰਨਾ ਆਪਣੇ ਕੋਲ ਇਸ ਤਰ੍ਹਾਂ ਨਿਸ਼ਾਨ ਤੇ ਕਰੋ ਐਵੇਂ ਕੱਟਣ ਤੋਂ ਪਹਿਲਾਂ। ਹੁਣ ਆਪਾਂ ਫੀਤਾ ਇੱਧਰ ਟਪਾ ਕੇ ਛੇ ਇੰਚ ਬੈਲਟ ਦਾ ਦੁਬਾਰੇ ਫੇਰ ਚੈੱਕ ਕਰਾਂਗੇ ਕਿੰਨਾ ਆਪਣੇ ਕੋਲ ਕੱਪੜਾ, ਬੱਤੀ ਤੇ ਤਿੰਨ ਪੈਂਤੀ, ਬਿਲਕੁਲ ਸਹੀ ਆ ਜੂ ਸਲਵਾਰ। ਬਾਕੀ ਕਈ ਭੈਣਾਂ ਦੇ ਨਾ ਕਮੈਂਟ ਆਉਂਦੇ ਵੀ ਜਿਹੜੇ ਤੁਸੀਂ ਤਿੰਨ ਇੰਚ ਫੀਤਾ ਕੱਟ ਵਧਾਉਣੇ ਹੋ ਵੀ ਸਾਨੂੰ ਉਹ ਚੀਜ਼ ਦੀ ਸਮਝ ਨਹੀਂ ਆਉਂਦੀ। ਬਿਲਕੁਲ ਸੌਖਾ ਫਾਰਮੂਲਾ ਦੇਖੋ, ਮੈਂ ਤੁਹਾਨੂੰ ਦੁਬਾਰੇ ਇੱਕ ਵਾਰੀ ਫਿਰ ਸੌਖਾ ਕਰ ਦਿਆਂ, ਤੁਹਾਨੂੰ ਹੌਲੀ ਹੌਲੀ ਸਮਝ ਆ ਜੂ, ਕਿਉਂਕਿ ਬਾਕੀ ਜੇ ਤੁਹਾਡੀ ਆਪਦੀ ਕਾਟ ਸਹੀ ਆ ਰਹੀ ਹੈ ਫਿਰ ਕੋਈ ਦਿੱਕਤ ਨਹੀਂ, ਜੇ ਨਹੀਂ ਸਮਝ ਆਉਂਦੀ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦੱਸਣ ਦੀ ਵੀ ਆਹ ਚੀਜ਼ ਇੰਨੀ ਹੁੰਦੀ ਹੈ, ਹਨਾ। ਆਹ ਦੇਖੋ ਜਿਵੇਂ ਮੈਂ ਫੀਤਾ ਕੱਢਿਆ ਛੇ ਇੰਚ ਉੱਪਰ, ਠੀਕ ਆ। ਲੰਬਾਈ ਕਿੰਨੀ ਆ ਸਲਵਾਰ ਦੀ, ਸਾਢੇ ਬੱਤੀ ਤੇ ਤਿੰਨ ਸਾਢੇ ਪੈਂਤੀ, ਆਪਾਂ ਕਿੰਨੇ ਤੇ ਲਾਵਾਂਗੇ ਨਿਸ਼ਾਨ, ਛੱਤੀ ਤੇ। ਇੱਥੋਂ ਆਪਾਂ ਇਹਦਾ ਸਕੇਲ ਕਰ ਲਾਂਗੇ ਕੱਪੜੇ ਸਭ ਤੋਂ ਪਹਿਲਾਂ, ਇਹ ਇਸ ਤਰ੍ਹਾਂ, ਹਾਂ ਇਸ ਤਰ੍ਹਾਂ ਕੱਪੜੇ ਨੂੰ ਆਪਾਂ ਸਕੇਲ ਕਰ ਲੈਣਾ, ਠੀਕ ਆ। ਹੁਣ ਆਪਾਂ ਨੇ ਮੂਹਰੀ ਹੈਗੀ ਇਸ ਭੈਣ ਦੀ ਪੰਦਰਾਂ ਇੰਚ, ਯਾਨੀ ਕਿ ਸਾਢੇ ਸੱਤ, ਦੋ ਇੰਚ ਆਪਾਂ ਘੱਟ ਕੱਟਦੇ ਹੁੰਦੇ ਆ, ਇੱਥੋਂ ਕੱਟਾਂਗੇ ਤੇਰਾਂ, ਯਾਨੀ ਕਿ ਸਾਢੇ ਛੇ ਇੰਚ। ਆਹ ਲਓ ਤੇਰਾਂ, ਸਾਢੇ ਛੇ ਹੋ ਗਿਆ, ਇੱਥੋਂ ਵੀ ਸਾਢੇ ਛੇ ਤੇ ਲਾਵਾਂਗੇ ਆਪਾਂ, ਇੱਕ ਨਿਸ਼ਾਨ ਇੱਥੇ ਲਾਵਾਂਗੇ ਆਪਾਂ ਸਾਢੇ ਛੇ ਤੇ। ਹਾਂ ਹੁਣ ਆ ਗਈ ਆਪਣਾ ਉਹਦੀ ਗੱਲ ਵੀ ਜਿਹੜਾ ਆਪਾਂ ਤਿੰਨ ਇੰਚ ਵੱਧ ਪਾਉਣੇ ਉਹ ਕਿਉਂ, ਹਨਾ। ਆਹ ਦੇਖੋ ਛੇ ਇੰਚ ਮੈਂ ਕੱਢਿਆ, ਸਲਵਾਰ ਦੀ ਲੰਬਾਈ ਹੈਗੀ ਸਾਢੇ ਬੱਤੀ ਤੇ ਤਿੰਨ ਸਾਢੇ ਪੈਂਤੀ ਛੱਤੀ ਆ। ਦੇਖੋ ਇਸੇ ਦੇ ਵਿੱਚੋਂ ਹੀ ਨੇਫਾ ਮੁੜਨਾ ਇੰਨਾ, ਠੀਕ ਆ, ਇੰਨਾ ਘੱਟ ਗਿਆ। ਹੁਣ ਇਹਦੇ ਵਿੱਚੋਂ ਇੰਨਾ ਇੰਨਾ ਤੁਹਾਡਾ ਦਬਾਅ ਆ ਜੂ, ਇੱਧਰੋਂ ਵੀ ਆ ਜੂ, ਇੱਧਰੋਂ ਬੈਲਟ ਦੇ ਵਿੱਚ ਵੀ ਆ ਜੂ। ਇਹ ਬਣ ਕਰਕੇ ਜਦੋਂ ਤੁਸੀਂ ਸਲਵਾਰ ਬਣਾਤੀ, ਤੁਹਾਡੀ ਜਿਹੜੀ ਸਲਵਾਰ ਟੋਟਲ ਉਹ ਰਹਿ ਜੂ ਲੰਬਾਈ ਸਾਢੇ ਬੱਤੀ, ਤੇਤੀ ਇੰਚ ਲੰਬਾਈ ਰਹੂਗੀ ਬਸ, ਨਾ ਵਧੇ ਨਾ ਘਟੇ, ਹੋ ਸਕਦਾ ਮਾੜਾ ਮੋਟਾ ਬਾਅਦ ਘਾਟ ਝਾੜ ਨਹੀਂ ਪਵੇ, ਬਿਲਕੁਲ ਸਹੀ ਆਊਗਾ। ਜੇ ਤੁਹਾਡੇ ਸਮਝ ਆ ਗਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ, ਨਾ ਆਈ ਤਾਂ ਵੀ ਕਮੈਂਟ ਕਰਕੇ ਪੁੱਛ ਲਿਆ ਕਰੋ, ਸੰਗਣਾ ਨਹੀਂ ਹਨਾ। ਜਦੋਂ ਤੁਸੀਂ ਮੈਨੂੰ ਕਮੈਂਟ ਕਰਦੇ ਹੋ ਫਿਰ ਮੈਨੂੰ ਵਧੀਆ ਲੱਗਦਾ ਵੀ ਹਾਂ ਤੁਸੀਂ ਵਾਕਈ ਗੌਰ ਨਾਲ ਚੀਜ਼ ਵੇਖਦੇ ਹੋ, ਹਨਾ। ਬਾਕੀ ਰਹੀ ਗੱਲ ਚਾਕਾਂ ਦੀ, ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਤੁਸੀਂ ਚਾਕ ਕਿਹੜਾ ਵਰਤਦੇ ਹੋ। ਸਾਰੇ ਸਮਾਨ ਦੀ ਤੁਸੀਂ ਇੱਕ ਵਾਰੀ ਮੇਰੇ ਤੋਂ ਵੀਡੀਓ ਬਣਵਾ ਲਓ, ਮੈਂ ਤੁਹਾਨੂੰ ਸਾਰੇ ਦੀ ਡਿਟੇਲ ਪਾ ਦੂੰਗਾ ਵੀ ਕਿਹੜਾ ਸਮਾਨ ਆਪਣਾ ਕਿਵੇਂ ਕਿਵੇਂ ਹੁੰਦਾ, ਹਨਾ। ਇੱਕ ਵਾਰੀ ਮੈਂ ਕੋਸ਼ਿਸ਼ ਕਰਦਾ ਜੀ, ਆਪਣੇ ਕੋਲ ਡੱਬੀ ਪਈ ਹੋਈ ਇੱਥੇ, ਤਾਂ ਹੁਣ ਤੁਸੀਂ ਉਹਦਾ ਸਕਰੀਨਸ਼ਾਟ ਮਾਰ ਲਿਓ।
ਇਸ ਤਰ੍ਹਾਂ ਦਾ ਆਪਣਾ ਜਿਹੜਾ ਚਾਕ ਹੁੰਦਾ ਉਹ ਆਹ ਚੀਜ਼ ਹੁੰਦੀ ਹੈ, ਹਨਾ। ਉੱਪਰ ਵੀ ਲਿਖਿਆ ਹੋਇਆ, ਇਹਦੇ ਵਿੱਚ ਰੰਗ ਬਰੰਗੇ ਚਾਕ ਵੀ ਆਉਂਦੇ ਆ। ਜਿਵੇਂ ਇਹਦੇ ਵਿੱਚ ਅਸੀਂ ਵਾਈਟ ਚਾਕ ਮੰਗਾਉਣੇ ਇਕੱਲੇ ਚਿੱਟੇ ਕੱਪੜੇ ਨੂੰ ਕੱਟਣ ਵਾਸਤੇ, ਇਸੇ ਤਰ੍ਹਾਂ ਦੀ ਡੱਬੀ ਤੁਹਾਨੂੰ ਐਵੇਂ ਦੀ ਮਿਲ ਜੂ, ਦੋ ਪਾਸੇ ਹੁੰਦੇ ਇਹਦਾ ਚਾਕ ਦਾ, ਇਧਰੋਂ ਨੀਲਾ ਇਧਰੋਂ ਲਾਲ। ਇਹ ਚੀਜ਼ਾਂ ਤੁਸੀਂ ਲੈ ਸਕਦੇ ਹੋ। ਕਿਸੇ ਭੈਣ ਨੇ ਸਕਰੀਨਸ਼ਾਟ ਮਾਰਨਾ ਇਹਦਾ ਤਾਂ ਮਿਲ ਜੂਗਾ, ਹਨਾ। ਕਹਿ ਕੇ ਵਧੀਆ ਵਾਲਾ ਲੈ ਲਿਆ ਕਰੋ। ਇੱਕ ਚਾਕ ਬਾਹਲੇ ਨਰਮ ਜਿਹੇ ਆਉਂਦੇ ਜਿਹੜੇ ਕੱਪੜੇ ਤੇ ਚੱਲਦੇ ਵੀ ਨਹੀਂ, ਹਨਾ। ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿਹੜੀਆਂ ਭੈਣਾਂ ਸ਼ੌਂਕ ਨਾਲ ਕੰਮ ਕਰਦੇ, ਮਟੀਰੀਅਲ ਹਮੇਸ਼ਾ ਪੰਜ ਤੋਂ ਚਾਰ ਰੁਪਈਏ ਦਾ ਫਰਕ ਪੈਂਦਾ, ਵਧੀਆ ਮਟੀਰੀਅਲ ਮਗਰ ਤੇ ਘਟੀਆ ਮਗਰ, ਤੇ ਆਪਾਂ ਕੀ ਕਰਨਾ, ਵਧੀਆ ਹੀ ਲੈਣਾ ਗਾ। ਠੀਕ ਆ ਜੀ। ਹੁਣ ਆਪਾਂ ਇਹਨੂੰ ਕੱਟ ਦਾਂਗੇ ਇੱਥੋਂ ਫੱਟਿਆਂ ਨੂੰ। ਇੱਧਰੋਂ ਸਭ ਤੋਂ ਪਹਿਲਾਂ ਆਪਾਂ ਕੰਨੀ ਕੱਟਣੀ ਆ। ਬਾਕੀ ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ ਜਾਂ ਕੋਈ ਹੋਰ ਪਲੇਟਫਾਰਮ, ਉਹ ਵੀਡੀਓ ਨੂੰ ਚੱਕ ਕੇ ਉੱਥੋਂ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਵੀਡੀਓ ਅੱਗੇ ਅੱਗੇ ਹੋਰ ਭੈਣਾਂ ਕੋਲੇ ਜਾ ਸਕੇ। ਠੀਕ ਆ। ਆਹ ਲਓ ਆਪਣੇ ਫੱਟੇ ਵੀ ਹੋ ਗਏ, ਤੇਰਾਂ ਇੰਚ ਆਪਾਂ ਫੱਟੇ ਕੱਢ ਲਏ, ਦੋ ਇੰਚ ਹਜੇ ਆਪਾਂ ਘੱਟ ਆ ਇਹ ਤੇ ਦੋ ਇੰਚ ਹੀ ਸਿਉਣਾ ਦਾ ਹੋ ਗਿਆ। ਟੋਟਲ ਕੱਪੜਾ ਆਪਾਂ ਨੂੰ ਚਾਰ ਇੰਚ ਚਾਹੀਦਾ। ਉੱਧਰੋਂ ਆ ਬੈਲਟ ਆਪਾਂ ਬਾਅਦ ਚ ਕੱਟਾਂਗੇ, ਹਨਾ। ਸਭ ਤੋਂ ਪਹਿਲਾਂ ਆਪਾਂ ਸਲਵਾਰ ਪੂਰੀ ਕਰ ਲਈਏ। ਆਹ ਜਿਹੜਾ ਕੱਪੜਾ ਰਹਿ ਗਿਆ ਹੁਣ ਆਪਾਂ ਨੂੰ ਖੋਲ ਲਾਂਗੇ ਇਸ ਤਰ੍ਹਾਂ। ਜਿਹੜੀਆਂ ਭੈਣਾਂ ਦੇ ਸਮਝ ਆਉਂਦੀ ਆ ਉਹ ਜ਼ਰੂਰ ਕਮੈਂਟ ਕਰਕੇ ਲਿਖਿਆ ਕਰੋ, ਜਿਹੜੀਆਂ ਦੇ ਨਹੀਂ ਆਉਂਦੀ ਉਹ ਵੀ ਲਿਖਿਆ ਕਰੋ। ਜਿੰਨਾ ਭੈਣਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ ਵੀ ਨਹੀਂ ਸਮਝ ਲੱਗਦੀ, ਹੈ ਨਾ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਸੰਗਣ ਦੀ ਲੋੜ ਨਹੀਂ। ਪਰ ਕੋਸ਼ਿਸ਼ ਕਰਿਆ ਕਰੋ ਭੈਣੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਨ ਦੀ, ਹੈ ਨਾ। ਹੁਣ ਸਾਰਾ ਕੱਪੜਾ ਆਪਾਂ ਨੇ ਦੂਹਰਾ ਕਰ ਲਿਆ। ਇੱਕ ਚੀਜ਼ ਮੈਂ ਸੱਚ ਤੁਹਾਨੂੰ ਹੋਰ ਦੱਸਦਾ, ਕਈ ਭੈਣਾਂ ਨੂੰ ਮਨ 'ਚ ਕਈ ਵਾਰੀ ਸ਼ੰਕਾ ਹੁੰਦਾ, ਨਵੀਆਂ ਨਵੀਆਂ ਪਲੇਟਫਾਰਮ 'ਤੇ ਆਪਣੇ ਹੁੰਦੀਆਂ ਚੈਨਲ 'ਤੇ ਵੀ ਸਿਖਾਉਣ ਦਾ ਕੋਈ ਪੈਸਾ ਆਊਗਾ। ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਗਾ। ਮੈਂ ਵਾਰੀ ਵਾਰੀ ਇਹ ਕਹਿਣਾ ਹੁੰਦਾ, ਤੁਸੀਂ ਸਿੱਖਣ ਦੇ ਚਾਹਵਾਨ ਬਣੋ, ਮੈਨੂੰ ਕੋਈ ਦਿੱਕਤ ਨਹੀਂ, ਨਾ ਮੈਂ ਅੱਕਾਂ ਨਾ ਮੈਂ ਥੱਕਾਂ, ਭਾਵੇਂ ਦਸ ਵਾਰੀ ਚੀਜ਼ ਪੁੱਛ ਲਓ, ਜਿਹੜੀ ਚੀਜ਼ ਮੈਨੂੰ ਆਉਂਦੀ ਆ ਉਹ ਭਾਵੇਂ ਸੌ ਵਾਰੀ ਪੁੱਛ ਲਓ ਤੁਸੀਂ, ਠੀਕ ਆ। ਜਿੰਨਾ ਚਿਰ ਤੁਸੀਂ ਇਹ ਨਹੀਂ ਕਹਿੰਦੇ ਵੀ ਹਾਂਜੀ ਬਾਈ ਤੁਹਾਡੇ ਸਮਝ ਆ ਗਈ। ਅੱਜ ਬਹੁਤ ਭੈਣਾਂ ਦੇ ਕਮੈਂਟ ਆਏ ਵੀ ਹਾਂ ਸਾਡੇ ਸਮਝ ਆ ਗਈ, ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਵੀ ਠੀਕ ਆ, ਹਨਾ। ਬਾਕੀ ਕੋਈ ਗੱਲ ਨਹੀਂ, ਉਹ ਭੈਣਾਂ ਵੀ ਕਮੈਂਟ ਕਰਿਆ ਕਰੋ ਜਿਹਨਾਂ ਨਹੀਂ ਸਮਝ ਆਉਂਦੀ, ਦੁਬਾਰੇ ਦੁਬਾਰੇ ਪੁੱਛੀ ਜਾਇਆ ਕਰੋ। ਫਿਰ ਜਦੋਂ ਕਿਸੇ ਵੀ ਚੀਜ਼ 'ਤੇ ਪੱਥਰ 'ਤੇ ਸੱਟ ਵੱਜੀ ਜਾਂਦੀ ਆ, ਉਹ ਵੀ ਟੁੱਟ ਜਾਂਦਾ। ਜਦੋਂ ਆਪਾਂ ਵਾਰੀ ਵਾਰੀ ਪੁੱਛੀ ਜਾਂਦੇ ਹਾਂ, ਚੀਜ਼ ਦੀ ਸਮਝ ਆਉਣ ਲੱਗ ਜਾਂਦੀ ਹੈ, ਐਡੀ ਗੱਲ ਨਹੀਂ ਹੁੰਦੀ, ਹੈ ਨਾ। ਹਲੋ ਹੁਣ ਆਪਾਂ ਸਾਢੇ ਬੱਤੀ ਤੇ ਤਿੰਨ ਸਾਢੇ ਪੈਂਤੀ ਤਾਂ ਆਪਾਂ ਨੂੰ ਚਾਹੀਦੇ ਸੀਗਾ, ਹਨਾ। ਦੋ ਇੰਚ ਆਪਾਂ ਵੱਧ ਲਾਵਾਂਗੇ ਸਲਵਾਰ ਨੂੰ ਚੱਕਣ ਵਾਸਤੇ, ਸਾਢੇ ਪੈਂਤੀ ਦੇ ਦੋ ਸਾਢੇ ਸੈਂਤੀ। ਇੱਧਰੋਂ ਆਪਾਂ ਕੰਨੀ ਛੱਡ ਕੇ ਆਹ ਪਾਵਾਂਗੇ ਦੋ ਇੰਚ, ਕਿਉਂ ਕਈ ਭੈਣਾਂ ਬਿਲਕੁਲ ਨਵੇਂ ਨਵੇਂ ਸਿੱਖਣ ਲੱਗੇ ਹੁੰਦੇ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਹਾਂ ਵੀ ਦੋ ਇੰਚ ਆਪਾਂ ਤਾਂ ਪਾਇਆ। ਜਿਹੜੇ ਆਪਾਂ ਫੱਟੇ ਆ ਇਹ ਚੌੜੇ ਕਿੰਨੇ ਪਾਏ ਆ, ਤੇਰਾਂ ਇੰਚ ਆ। ਦੇਖੋ ਆਹ ਫੱਟੇ ਕਿੰਨੇ ਪਾਏ ਆ, ਤੇਰਾਂ, ਘੱਟ ਕਿੰਨੇ ਇਹ ਪਹੁੰਚਿਆ ਤਾਂ ਦੋ ਇੰਚ।
ਦੋ ਇੰਚ ਤਾਂ ਇਹ ਘੱਟ ਆ, ਦੋ ਇੰਚ ਹੀ ਸਿਉਣਾ ਦਾ ਹੋ ਗਿਆ। ਟੋਟਲ ਕਿੰਨਾ ਹੋ ਗਿਆ? ਚਾਰ। ਫਿਰ ਉਸ ਤੋਂ ਬਾਅਦ ਤੁਸੀਂ ਚਾਰ ਰੱਦ ਕਰ ਲਓ, ਦੋ ਹੀ ਇੱਧਰੋਂ ਰੱਖਣਾ, ਦੋ ਹੀ ਉੱਧਰੋਂ। ਬਿਲਕੁਲ ਸੌਖੀ ਭਾਸ਼ਾ ਦੇ ਵਿੱਚ ਮੈਂ ਦੱਸਦਾ, ਫਿਰ ਵੀ ਕਈ ਵਾਰੀ ਨਹੀਂ ਸਮਝ ਆਉਂਦੀ, ਕੋਈ ਦਿੱਕਤ ਨਹੀਂ, ਹੈ ਨਾ। ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਵੀ ਭਾਵੇਂ ਤੁਸੀਂ ਮੈਨੂੰ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਜਿਹੜੀਆਂ ਭੈਣਾਂ ਨੂੰ ਨਹੀਂ ਲਿਖਣਾ ਆਉਂਦਾ ਕੋਈ ਗੱਲ ਨਹੀਂ, ਹੈ ਨਾ। ਅਤੇ ਜਿੰਨਾ ਭੈਣਾਂ ਨੂੰ ਲਿਖਣਾ ਆਉਂਦਾ ਉਹ ਜ਼ਰੂਰ YouTube 'ਤੇ ਜਾ ਕੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਿਆ ਕਰੋ, ਹੈ ਨਾ, ਵੀ ਬਾਈ ਸਾਨੂੰ ਆਹ ਚੀਜ਼ ਦੀ ਸਮਝ ਆਉਂਦੀ ਆ, ਇਹਦੀ ਆਉਂਦੀ ਨਹੀਂ, ਹੈ ਨਾ। ਚਲੋ ਹੁਣ ਆਪਾਂ ਸਾਰਾ ਕੱਪੜਾ ਫੇਰ ਇੱਧਰੋਂ ਇੱਧਰ ਹੀ ਸਾਈਡ ਕੱਟ ਲਾਂਗੇ। ਪਾਸਾ ਘੁਮਾ ਲਿਆ ਆਪਾਂ ਨੇ, ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਉਹ ਕੱਟ ਵਾਲਾ ਪਾਸਾ ਇੱਧਰ ਆ ਗਿਆ, ਹਨਾ। ਆਹ ਦੇਖੋ, ਆਹ ਦੇਖੋ, ਇੱਕ ਪਾਸਾ ਉੱਧਰ ਆਉਣਾ ਚਾਹੀਦਾ, ਇੱਕ ਇੱਧਰ ਆਉਣਾ ਚਾਹੀਦਾ, ਜਦੋਂ ਆਪਾਂ ਸਹੀ ਕੱਟਾਂਗੇ। ਕਈ ਵਾਰੀ ਆਪਾਂ ਨਵੇਂ ਨਵੇਂ ਕੱਟਣਾ ਸ਼ੁਰੂ ਕੀਤਾ, ਕੰਮ ਸਿੱਖ ਰਹੀਆਂ ਹੁੰਦੀਆਂ, ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ, ਬਾਈ ਪਹਿਲੋਂ ਅਸੀਂ ਬਿਲਕੁਲ ਸਿਲਾਈ ਵੀ ਨਹੀਂ ਸੀ ਮਾਰਨੀ ਆਉਂਦੀ, ਹੁਣ ਅਸੀਂ ਤੁਹਾਡੀ ਵੀਡੀਓ ਦੇਖ ਕੇ ਸ਼ੁਰੂ ਕੀਤਾ ਕੰਮ। ਤਾਂ ਬਹੁਤ ਹੀ ਵਧੀਆ ਗੱਲ ਆ, ਹਨਾ। ਕੋਸ਼ਿਸ਼ ਤਾਂ ਕੀਤੀ ਹੈ ਨਾ ਉਹਨਾਂ ਨੇ, ਹੌਲੀ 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 ਹੱਥ ਵੀ ਸਾਫ਼ ਹੋ ਜਾਊਗਾ। ਬਾਕੀ ਮੈਂ ਹਰ ਇੱਕ ਭੈਣ ਨੂੰ ਕਹਿਣਾ ਵੀ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਸਾਲ ਦੇ ਵਿੱਚ ਦੋ ਚਾਰ ਭੈਣਾਂ ਨੂੰ ਜ਼ਰੂਰ ਅੱਗੇ ਕੰਮ ਸਿਖਾਇਆ ਕਰੋ, ਬਹੁਤ ਪੁੰਨ ਵਾਲਾ ਕੰਮ ਆ ਇਹ, ਠੀਕ ਆ। ਨਾ ਕਿਸੇ ਦਾ ਕੋਈ ਰੁਜ਼ਗਾਰ ਖੋਵੇ, ਜਿਹੜਾ ਆਪਣੇ ਕਰਮਾਂ 'ਚ ਉਹ ਆਪਾਂ ਨੂੰ ਮਿਲ ਹੀ ਜਾਣਾ ਗਾ। ਤੇ ਆਹ ਹੁਣ ਆਪਾਂ ਨੇ ਇੱਥੋਂ ਸਾਢੇ ਬੱਤੀ ਤਿੰਨ ਸਾਢੇ ਪੈਂਤੀ, ਦੋ ਇੰਚ ਆਪਾਂ ਵੱਧ ਹੋਰ ਲਾਉਣਾ ਹੈਗਾ, ਸਾਢੇ ਸੈਂਤੀ ਟੋਟਲ। ਦੋ ਇੰਚ ਜਿਹੜਾ ਆਪਾਂ ਵੱਧ ਲਾਵਾਂਗੇ ਉਹ ਧਿਆਨ ਨਾਲ ਵੀਡੀਓ ਦੇਖੋ ਐਂਡ ਤੱਕ, ਫਿਰ ਥੋੜ੍ਹੀ ਸੌਖੀ ਸਮਝ ਲੱਗ ਜੂ। ਇਹਦੇ ਵਿੱਚੋਂ ਆਪਾਂ ਨਾਲਾ ਕੱਢ ਦਈਏ, ਇਹਦੇ ਵਿੱਚੋਂ ਆਪਾਂ ਨਾਲਾ ਕੱਢਣਾ, ਫਿਰ ਨਾਲ ਦੀ ਨਾਲਾ ਮੈਂ ਸ਼ੁਰੂ ਤੋਂ ਆਦਤ ਆ ਵੀ ਨਾਲ ਦਾ ਆਪਾਂ ਨਾਲ ਦੇ ਹੀ ਪਾਉਣੇ ਹੁੰਦੇ ਆ, ਤਾਂ ਆਪਾਂ ਨਾਲਾ ਦੇ ਵਿੱਚੋਂ ਕੱਢ ਲਾਂਗੇ। ਹਾਂ ਲਓ, ਛੇ ਇੰਚ ਫੀਤਾ ਆਪਾਂ ਕੱਢ ਲਿਆ ਉੱਪਰ। ਸਲਵਾਰ ਦੀ ਜਿਹੜੀ ਲੰਬਾਈ ਆ ਉਹ ਹੈਗੀ ਸਾਢੇ ਬੱਤੀ ਤੇ ਤਿੰਨ ਸਾਢੇ ਪੈਂਤੀ ਤੇ ਦੋ ਸਾਢੇ ਸੈਂਤੀ, ਇੱਥੇ ਹੋ ਗਿਆ ਸਾਢੇ ਸੈਂਤੀ। ਇਧਰੋਂ ਆਪਾਂ ਲਾਵਾਂਗੇ ਦੋ ਇੰਚ। ਹਾਂ ਲਓ, ਠੀਕ ਹੈ ਜੀ। ਇਹ ਵੀ ਨਿਸ਼ਾਨ ਦੀ ਬਿਲਕੁਲ ਉੱਪਰ ਕੱਟ ਦੇਣਾ।
ਅੱਛਾ, ਸਿਖਾ ਰਹੇ ਤੁਹਾਨੂੰ ਜੀ?
ਹਾਂ ਲਓ, ਚੰਗੀ ਤਰ੍ਹਾਂ ਸੈੱਟ ਕਰਕੇ, ਜੇ ਲਾਈਟ ਹੁੰਦੀ ਤਾਂ ਫਿਰ ਆਪਾਂ ਨੂੰ ਸੌਖਾ ਹੋ ਜਾਂਦਾ, ਹਨਾ। ਹੁਣ ਆਪਾਂ ਨੂੰ ਹੱਥ ਨਹੀਂ ਚਲਾਉਣਾ ਪਊਗਾ ਕੰਮ।
ਜਿਹੜੀ ਸੀਗੀ ਉਹ ਵੀ ਹੈ ਨਹੀਂ ਇਹ ਤਾਂ।
ਬਿਲਕੁਲ ਆਰਾਮ ਦੇ ਨਾਲ ਆਪਾਂ ਨੂੰ ਉਵੇਂ ਕੱਟ ਦੇਣਾ। ਹਾਂ ਠੀਕ ਹੈ ਜੀ।
ਉਸੇ ਤਰ੍ਹਾਂ ਹੀ ਚਾਰੇ ਲੜ ਇੱਕੋ ਜਿਹੇ ਕਰਕੇ, ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਇੱਥੇ ਸੂਈ ਲਾ ਲਿਆ ਕਰੋ, ਠੀਕ ਆ, ਫਿਰ ਕੱਪੜਾ ਬਿਲਕੁਲ ਨਹੀਂ ਹਲਦਾ ਗਾ। ਆਹ ਲਓ, ਇਸ ਤਰ੍ਹਾਂ ਝਟਕਾ ਕੇ ਸਾਰਾ ਵਾਧ ਘਾਟ ਇੱਧਰ ਨਿਕਲ ਜੂਗੀ ਆਪਣੀ। ਨੀਚੋਂ ਕਈ ਕੱਪੜਾ ਤੁਹਾਨੂੰ ਐਂ ਲੱਗਦਾ ਵੀ ਹਲਦਾ, ਤਾਂ ਇੱਥੇ ਸੂਈ ਵਗੈਰਾ ਜਾਂ ਕੋਈ ਪਿੰਨ ਆਪਾਂ ਲਾ ਸਕਦੇ ਹਾਂ, ਸਟੈਪਲ ਵੀ ਕਰ ਸਕਦੇ ਹਾਂ, ਹਨਾ। ਇੱਕ ਭੈਣ ਨੇ ਮੈਨੂੰ ਬਹੁਤ ਵਧੀਆ ਦੱਸਿਆ ਵੀ ਸਟੈਪਲਾਈਜ਼ਰ ਨਹੀਂ ਹੁੰਦਾ ਬਈ, ਸਟੈਪਲ ਹੁੰਦਾ, ਹਨਾ। ਤਾਂ ਇਹ ਚੀਜ਼ਾਂ ਤੁਸੀਂ ਜ਼ਰੂਰ ਦੱਸਿਆ ਕਰੋ। ਕਈ ਚੀਜ਼ਾਂ ਮੈਨੂੰ ਨਹੀਂ ਆਉਂਦੀਆਂ ਅੰਗਰੇਜ਼ੀ ਦੇ ਸ਼ਬਦ, ਉਹ ਭੈਣ ਬਣ ਕੇ ਜ਼ਰੂਰ ਦੱਸਿਆ ਕਰੋ, ਜਿਹੜੀਆਂ ਭੈਣਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਆਹ ਹੁੰਦੀ, ਆਹ ਚੀਜ਼ ਆਹ ਹੁੰਦੀ ਹੈ, ਹਨਾ। ਪਰ ਹੁਣ ਆਪਾਂ ਇੱਧਰੋਂ ਝੋਲੀ ਰੱਖਾਂਗੇ ਮਿਣ ਕੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂਗਾ ਇਸ ਸਲਵਾਰ ਦਾ ਜਿਹੜਾ ਘੇਰ ਆ ਉਹ ਕਿੰਨਾ ਰਹੂਗਾ। ਆਪਾਂ ਫੱਟੇ ਕਿੰਨੇ ਪਾਏ ਸੀ ਚੌੜੇ? ਤੇਰਾਂ। ਤੇਰਾਂ ਦਾ ਅੱਧ ਕਿੰਨਾ ਹੁੰਦਾ? ਸਾਢੇ ਛੇ। ਇਸ ਤਰ੍ਹਾਂ ਤੁਸੀਂ ਫੀਤਾ ਜਦੋਂ ਸਾਢੇ ਛੇ ਬਾਹਰ ਕੱਢੋਗੇ ਤਾਂ ਇੱਧਰ ਆਪਣਾ ਘੇਰ ਨਿਕਲ ਕੇ ਆ ਜਾਊਗਾ ਸਾਢੇ ਬੱਤੀ, ਯਾਨੀ ਕਿ ਲਗਭਗ ਇੱਥੋਂ ਸਾਢੇ ਦਸ ਆਪਾਂ ਇਹਦੀ ਝੋਲੀ ਪਾਵਾਂਗੇ ਭੈਣ ਦੀ ਇੱਥੋਂ, ਠੀਕ ਆ। ਹਾਂ, ਸਾਢੇ ਦਸ ਇੰਚ ਝੋਲੀ, ਜਿਹੜਾ ਇਸ ਭੈਣ ਦਾ ਘੇਰ ਆ ਉਹ ਨਿਕਲ ਕੇ ਆਊਗਾ ਬੱਤੀ ਨੂੰ ਚੌਂਹਠ ਤੇ ਪੈਂਹਠ ਇੰਚ ਘੇਰ ਟੋਟਲ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਬਿਲਕੁਲ ਸਿੱਧਾ ਕੱਟਾਂਗੇ। ਹਾਂ, ਜਿਹੜਾ ਆਪਣਾ ਕੱਪੜਾ ਬਚ ਗਿਆ ਇਹਨੂੰ ਆਪਾਂ ਪਹੁੰਚੇ ਹੇਠ ਲਾਵਾਂਗੇ, ਜਿਹੜੀ ਲੀਰ ਆਪਾਂ ਲੰਮੀ ਲਾਈ ਆ ਉਹਦੇ ਵਿੱਚੋਂ ਨਾਲਾ ਪਾਵਾਂਗੇ। ਹੁਣ ਐਂ ਬਸ ਇਹਨੂੰ ਇਸ ਤਰ੍ਹਾਂ ਘੁਮਾ ਲੈਣਾ ਗਾ। ਜਿਹੜਾ ਆਪਾਂ ਨੇ ਦੋ ਇੰਚ ਵੱਧ ਰੱਖਿਆ ਸੀਗਾ ਵੀ ਸਲਵਾਰ ਆਪਾਂ ਨੇ ਅੱਡੀਆਂ ਤੇ ਸਿੱਟਣੀ ਆ ਤੇ ਮੂਹਰਲੇ ਪਾਸੇ ਬਿਲਕੁਲ ਖੜਮੀ ਰਵੇ। ਕਈ ਵਾਰੀ ਆਪਾਂ ਦੇਖਦੇ ਵੀ ਪਹੁੰਚੇ ਦੇ ਉੱਪਰ ਨੂੰ ਤਾਂ ਡਿੱਗੀ ਜਾਂਦੀ ਮੂਹਰ ਨੂੰ ਸਲਵਾਰ ਤੇ ਪਿੱਛੋਂ ਅੱਡੀਆਂ ਨੰਗੀਆਂ ਹੋ ਜਾਂਦੀਆਂ, ਉਹ ਚੀਜ਼ ਦਾ ਪੂਰਾ ਧਿਆਨ ਰੱਖਣਾ। ਜਿਵੇਂ ਮੈਂ ਕੱਟਿਆ ਸੇਮ ਤਿੰਨ ਚਾਰ ਵਾਰੀ ਵੀਡੀਓ ਦੇਖ ਕੇ ਉਸ ਤੋਂ ਬਾਅਦ ਕਟਾਈ ਸ਼ੁਰੂ ਕਰਿਆ ਕਰੋ। ਆਹ ਲਓ, ਛੇ ਇੰਚ ਮੈਂ ਫੀਤਾ ਇੱਕ ਵਾਰੀ ਫੇਰ ਕੱਢ ਲਿਆ, ਠੀਕ ਆ। ਤਾਂ ਹੁਣ ਸਲਵਾਰ ਇਹਦੀ ਲੰਬਾਈ ਹੈਗੀ ਜਿਹੜੀ ਭੈਣ ਦੀ ਸਲਵਾਰ ਦੀ ਉਹ ਸਾਢੇ ਬੱਤੀ ਆ, ਇੱਥੋਂ ਆਪਾਂ ਨਿਸ਼ਾਨ ਲਾਵਾਂਗੇ ਸਾਢੇ ਪੈਂਤੀ ਦੀ। ਹੁਣ ਆਪਾਂ ਇੱਥੋਂ ਸਕੇਲ ਦੀ ਸਹਾਇਤਾ ਦੇ ਨਾਲ ਭਾਵੇਂ ਫੀਤਾ ਰੱਖ ਕੇ ਭੈਣਾਂ ਲਾ ਸਕਦੇ, ਜੇ ਹਜੇ ਤੱਕ ਸਕੇਲ ਭੈਣਾਂ ਨਹੀਂ ਲਿਆਂਦਾ ਜਾਂ ਕਈ ਭੈਣਾਂ ਕੋਲੇ ਵੀਡੀਓ ਪਹਿਲੇ ਦਿਨ ਹੀ ਆਈ ਹੁੰਦੀ ਆ, ਉਹ ਆਹ ਸਕੇਲ ਤੇ ਇੱਕ ਆਹ ਸਕੇਲ, ਦੋਨੇ ਸਕੇਲ ਜ਼ਰੂਰ ਲਿਆ ਕੇ ਰੱਖਣਾ, ਭਾਵੇਂ ਸਕਰੀਨਸ਼ਾਟ ਮਾਰ ਲਓ। ਜੇ ਕੋਈ ਭੈਣਾਂ ਬਠਿੰਡੇ ਦੇ ਲਾਗੇ ਛਾਗੇ ਦੇ ਰਹਿਣ ਵਾਲੀਆਂ, ਉਹ ਬਠਿੰਡਿਓਂ ਮੇਰੇ ਤੋਂ ਐਡਰੈਸ ਲੈ ਕੇ ਉੱਥੋਂ ਇਹ ਸਕੇਲ ਲੈ ਸਕਦੇ ਹੋ, ਠੀਕ ਆ। ਇਹ ਦੋਨੇ ਸਕੇਲਾਂ ਦੀ ਆਪਾਂ ਨੂੰ ਵਾਰੀ-ਵਾਰੀ ਲੋੜ ਪੈਂਦੀ ਆ। ਭਾਵੇਂ ਆਪਦੇ ਸੂਟ ਹੀ ਸਿਉਣੇ ਆ ਤਾਂ ਵੀ ਸਕੇਲ ਜ਼ਰੂਰ ਲੈ ਕੇ ਰੱਖੋ ਘਰੇ, ਇਹਦੀ ਆਪਾਂ ਨੂੰ ਇਹ ਤੋਂ ਬਿਨਾਂ ਮੰਨ ਕੇ ਚਲੋ ਸੂਟ ਕੱਟੇ ਨਹੀਂ ਜਾਂਦਾ, ਹਨਾ, ਬਿਲਕੁਲ ਸਹੀ। ਇਹ ਇਸ ਤਰ੍ਹਾਂ ਆ ਕੇ ਜੀ ਖਤਮ ਕਰ ਦੇਣਾ। ਜਿਹੜਾ ਆਹ ਪਾਸਾ ਆ ਗਿਆ ਆਪਣਾ, ਇਹ ਅੱਡੀਆਂ ਵਾਲਾ ਪਾਸਾ ਆ ਗਿਆ, ਆਹ ਪਾਸਾ ਆ ਗਿਆ ਮੂਹਰਲਾ, ਇੱਥੇ ਆਪਣੀ ਆਹ ਕਰੀਜ਼ ਡਿੱਗਦੀ ਬਿਲਕੁਲ ਸੈਂਟਰ ਦੇ ਵਿੱਚ। ਹੁਣ ਆਪਾਂ ਇਹਨੂੰ ਇੱਧਰੋਂ ਚੱਕਾਂਗੇ। ਬਾਕੀ ਜਿਹੜਾ ਭੈਣਾਂ ਕੋਲੇ ਗਰੁੱਪ ਦਾ ਹੈ ਨੀਗਾ ਲਿੰਕ, ਉਹ ਵਟਸ ਇਹਨਾਂ ਦੇ ਭਾਵੇਂ ਤੁਸੀਂ ਅੰਮ੍ਰਿਤਪਾਲ ਕੌਰ ਦੇ ਫੋਨ 'ਤੇ ਵੀ ਬੋਲ ਕੇ ਭੇਜ ਸਕਦੇ ਹੋ ਬਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਪਾ ਲਓ। ਭਾਵੇਂ ਤੁਸੀਂ ਜੇ ਕਿਸੇ ਭੈਣ ਕੋਲੇ ਮੇਰੇ ਚੈਨਲ ਦਾ ਹੈਗਾ, ਸੌਰੀ ਨੰਬਰ ਦਾ, ਥੱਲੇ ਮੋਬਾਈਲ ਨੰਬਰ ਦੇਖ ਕੇ ਉਹ 'ਤੇ ਹਾਈ ਲਿਖ ਕੇ ਭੇਜ ਦਿਆ ਕਰੋ, ਹੈ ਨਾ। ਅਸੀਂ ਆਪ ਹੀ ਉਹ ਨੰਬਰ ਨੂੰ ਗਰੁੱਪ ਦੇ ਵਿੱਚ ਐਡ ਕਰ ਲੈਂਦੇ ਹੁੰਦੇ ਹਾਂ। ਤੁਹਾਨੂੰ ਇਹ ਨਹੀਂ ਹੋਊਗੀ ਦਿੱਕਤ ਕੋਈ ਹੋਰ ਉਹਦੇ ਵਿੱਚ ਵੀਡੀਓ ਜਾਂ ਕੋਈ ਸਾਡੀ ਦੁਕਾਨ ਦਾ ਆਊਗਾ, ਇਕੱਲਾ ਆਪਾਂ ਜਿਹੜੀ ਕਟਿੰਗ ਦੀ ਵੀਡੀਓ ਜਾਂ ਸਿਲਾਈ ਦੀ ਵੀਡੀਓ ਪਾਇਆ ਕਰਾਂਗੇ ਉਹੀ ਆਇਆ ਕਰੂ ਉਹਦੇ ਵਿੱਚ, ਠੀਕ ਆ। ਗਰੁੱਪ ਦੇ ਵਿੱਚ ਆਪਾਂ ਨੂੰ ਇਹ ਫਾਇਦਾ ਹੈਗਾ ਵੀ ਜਦੋਂ ਮਰਜ਼ੀ ਆਪਾਂ ਦੇਖ ਲਈਏ।
ਹੁਣ ਆਪਾਂ ਇਹਦੇ ਵਿੱਚ ਬੈਲਟ ਕੱਢਾਂਗੇ। ਬੈਲਟ ਜਿਹੜੀ ਮੈਂ ਪਾਉਣਾ ਹੁੰਦਾ ਉਹ ਸਾਢੇ ਛੇ ਇੰਚ ਚੌੜੀ ਪਾਉਣਾ ਹੁੰਦਾ। ਫੀਤਾ ਆਪਾਂ ਛੇ ਇੰਚ ਕੱਢਦੇ ਹਾਂ, ਪਰ ਬੈਲਟ ਜਿਹੜੀ ਪਾਉਣੇ ਆ ਉਹ ਸਾਢੇ ਛੇ ਇੰਚ ਪਾਉਣੇ ਹੁੰਦੇ ਆ। ਜਿਹੜੀ ਇਸ ਬੈਲਟ ਦੀ ਹੈਗੀ ਆ ਚੌੜਾਈ ਉਹ ਸਾਢੇ ਛੱਬੀ ਆ, ਆਪਾਂ ਲਾਵਾਂਗੇ ਸਾਢੇ ਸਤਾਈ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਇੱਧਰੋਂ ਲਾਵਾਂਗੇ ਆਪਾਂ ਸਾਢੇ ਛੇ ਇੰਚ, ਇੱਥੋਂ ਵੀ ਲਾਵਾਂਗੇ ਸਾਢੇ ਛੇ, ਇੱਥੋਂ ਲਾਵਾਂਗੇ ਆਪਾਂ ਸਾਢੇ ਛੇ, ਠੀਕ ਹੈ ਜੀ। ਬਿਲਕੁਲ ਨਿਸ਼ਾਨਾਂ ਦੇ ਉੱਪਰ ਉੱਪਰ। ਤੁਸੀਂ ਭੈਣੋ ਇਹ ਗਲਤੀ ਨਹੀਂ ਕਰਨੀ, ਜਿਵੇਂ ਮੈਨੂੰ ਤਾਂ ਮਜਬੂਰੀ ਕਰਕੇ ਕੱਟਣਾ ਪੈ ਰਿਹਾ ਹਨਾ, ਨਹੀਂ ਤਾਂ ਲਾਈਟ ਜਦੋਂ ਆ ਗਈ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਫਿਰ ਕੱਟਣਾ। ਦੇਖੋ ਪ੍ਰੈਸ ਤੋਂ ਬਿਨਾਂ ਭੋਰਾ ਵੀ ਸਫਾਈ ਨਹੀਂ ਆਉਂਦੀ ਹਨਾ। ਆਪਣਾ ਤਕਰੀਬਨ ਡੰਗਾ ਜਿਹਾ ਲੈ ਗਿਆ ਵੀ ਹਨਾ, ਵੀਡੀਓ ਬਣ ਗਈ ਚੱਲ ਨਾਲ ਨਾਲ, ਨਾਲੇ ਆਪਣੀ ਸਲਵਾਰ ਕੱਟੀ ਗਈ, ਪਰ ਉਹ ਲੱਜਤ ਨਹੀਂ ਆਉਂਦੀ ਜਿਵੇਂ ਮੈਨੂੰ ਆਦਤ ਆ ਵੀ ਕੰਮ ਸਫਾਈ ਨਾ ਕਰਨ ਦੀ ਹਨਾ। ਆਪਾਂ ਨੇ ਜਦੋਂ ਸਾਰੀ ਸਲਵਾਰ ਵਾਲ ਤੁਹਾਡੇ ਪੈ ਗਏ, ਨੀਚੇ ਜਾ ਕੇ ਦੋਨਾਂ ਸਲਾਂਗਾਂ ਤੇ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ, ਠੀਕ ਆ, ਉਸ ਤੋਂ ਬਾਅਦ ਲੰਬਾਈ ਮਿਣਨੀ ਹੈ ਜ਼ਰੂਰ। ਥੋੜ੍ਹਾ ਜਿਹਾ ਵੱਧ ਰੱਖ ਕੇ ਬਾਕੀ ਬਾਅਦ ਘੱਟ ਲਾ ਦਿਆ ਕਰੋ, ਫਿਰ ਪ੍ਰੈਸ ਮਾਰ ਕੇ ਫਿਰ ਪਹੁੰਚੇ ਜੜਿਆ ਕਰੋ, ਫਿਰ ਸਫਾਈ ਆਉਂਦੀ ਹੈ, ਠੀਕ ਆ। ਇਹ ਨਹੀਂ ਹੈ ਵੀ ਆਪਾਂ ਪ੍ਰੈਸ ਬਾਅਦ 'ਚ ਦੇਖਣੇ। ਆਮ ਕਿਵੇਂ ਦੇਖਦਾ ਭੈਣਾਂ, ਨਾ ਹੀ ਤਾਂ ਸੂਟ ਦੇ ਇੰਟਰਲੋਕ ਮਾਰਦੀਆਂ, ਨਾ ਹੀ ਸਾਰਾ ਸੂਟ ਬਣਾਉਣ ਤੋਂ ਬਾਅਦ ਹੀ ਮਾੜੀ ਮੋਟੀ ਪ੍ਰੈਸ ਦਿਖਾਉਂਦੀਆਂ। ਉਵੇਂ ਨਹੀਂ ਕਰਨਾ, ਫਿਰ ਤਾਂ ਹੀ ਸਫਾਈ ਨਹੀਂ ਆਉਂਦੀ, ਹੈ ਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਬਾਕੀ ਜਿਹੜੀਆਂ ਭੈਣਾਂ ਕੰਮ ਜਾਣਦੀਆਂ ਉਹ ਅੱਗੇ ਦੋ ਦੋ ਤਿੰਨ ਤਿੰਨ ਚਾਰ ਚਾਰ ਭੈਣਾਂ ਨੂੰ ਜ਼ਰੂਰ ਬਿਠਾ ਕੇ ਕੋਲੇ ਸਿਖਾਇਆ ਕਰੋ ਕੰਮ, ਬਹੁਤ ਜ਼ਿਆਦਾ ਪੁੰਨ ਵਾਲਾ ਕੰਮ ਆ ਇਹ, ਹੈ ਨਾ। ਤਾਂ ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।